ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Haryana Buffalo Hub ਦੇ ਵਿੱਚ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲੀ ਵਾਰ 'ਚ ਪਹੁੰਚ ਸਕੇ ਜੀ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਵੀਡੀਓ ਫੁੱਲ ਵਾਚ ਕਰਨ ਤੋਂ ਬਾਅਦ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖ ਕੇ ਦੱਸਣਾ ਵੀ ਕਿਵੇਂ ਦੀ ਲੱਗੀ। ਤੇ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਪਸ਼ੂਆਂ ਲੈਣ ਟਾਈਮ ਆਪਾਂ ਨੂੰ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ, ਉਸ ਬਾਰੇ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾ ਨੰਬਰ, ਜਦੋਂ ਵੀ ਆਪਾਂ ਕੋਈ ਵੀ ਪਸ਼ੂ ਖਰੀਦਣਾ, ਉਹਨੂੰ ਘੱਟੋ ਘੱਟ ਪੱਚੀ ਦਿਨ ਸੂਈ ਨੂੰ ਹੋਣੇ ਚਾਹੀਦੇ ਨੇ ਜੀ। ਉਸ ਤੋਂ ਬਾਅਦ ਹੀ ਪਸ਼ੂ ਲਵੋ, ਕਿਉਂਕਿ ਪਸ਼ੂ ਮਹੀਨੇ ਤੱਕ ਹੀ ਪੂਰੇ ਦੁੱਧ 'ਤੇ ਆਉਂਦਾ ਜੀ। ਜਦੋਂ ਆਪਾਂ ਪਸ਼ੂ ਖਰੀਦਣਾ, ਉਹਦੀ ਘੱਟੋ ਘੱਟ ਤਿੰਨ ਟਾਈਮ ਮਿਲਕਿੰਗ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਕਿੰਨਾ ਦੁੱਧ ਹੈ ਪਸ਼ੂ ਦੇ ਥੱਲੇ, ਕਿਉਂਕਿ ਅਗਲਾ ਹਰ ਵਾਰ ਪੂਰਾ ਜ਼ੋਰ ਲਾ ਦਿੰਦਾ ਵੀ ਪਸ਼ੂ ਵੱਧ ਤੋਂ ਵੱਧ ਦੁੱਧ ਦੇਵੇ। ਕਿਉਂਕਿ ਜਦੋਂ ਆਪਾਂ ਕੋਈ ਤਾਜ਼ਾ ਮੱਝ ਲੈ ਲੈਂਦੇ ਹਾਂ ਤਾਂ ਅਗਲਾ ਕਹਿ ਦਿੰਦਾ ਇਹ ਤਾਂ ਤਾਜ਼ੀ ਸੂਈ ਹੈ, ਇਹਨੇ ਪੰਦਰਾਂ ਵੀਹ ਦਿਨਾਂ ਤਾਈਂ ਦੁੱਧ 'ਤੇ ਆਉਣਾ, ਅਤੇ ਉਹ ਮੱਝ ਤੁਹਾਡੇ ਕੋਲ ਆ ਕੇ ਦੁੱਧ ਕਰਦੀ ਨਹੀਂ ਗੀ, ਅਤੇ ਫਿਰ ਆਪਣਾ ਮਿਹਨਤ ਨਾਲ ਕਮਾਇਆ ਹੋਇਆ ਪੈਸਾ, ਮਤਲਬ ਬੰਦਾ ਪਛਤਾਉਂਦਾ ਹੀ ਆ ਉਸ ਤੋਂ ਬਾਅਦ ਤਾਂ ਵੀ ਆਪਾਂ ਨੇ ਇੰਨੇ ਪੈਸੇ ਲਾ ਤੇ ਅਤੇ ਪਸ਼ੂ ਨੇ ਦੁੱਧ ਦਿੱਤਾ ਨਹੀਂ। ਤਾਂ ਕਰਕੇ ਪਸ਼ੂ ਆਪਣੇ ਕਈ ਲੋਕ ਕਹਿ ਦਿੰਦੇ ਨੇ ਪਸ਼ੂ ਮਹੀਨਾ ਹੋ ਗਿਆ ਸੂਈ ਨੂੰ ਅਤੇ ਤੋਕੜਾਂ 'ਚ ਆ ਗਿਆ। ਪਸ਼ੂ ਮਹੀਨੇ ਤੱਕ ਹੀ ਪੂਰਾ ਦੁੱਧ ਤਿਆਰ ਕਰਦਾ। ਤਾਂ ਜਦੋਂ ਵੀ ਆਪਾਂ ਕੋਈ ਵੀ ਮੱਝ ਲੈਣੀ ਹੈ ਤਾਂ ਘੱਟੋ ਘੱਟ ਉਹਦਾ ਤਿੰਨ ਟਾਈਮ ਦੁੱਧ ਦੇਖੋ ਅਤੇ ਮਹੀਨਾ ਉਹਨੂੰ ਸੂਈ ਨੂੰ ਹੋ ਗਿਆ ਹੋਵੇ। ਅਤੇ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਓ ਤਾਂ ਕਿ ਤੁਹਾਡੇ ਨਾਲ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਠੱਗੀ ਨਾ ਵੱਜੇ। ਅਤੇ ਦੂਜਾ ਨੰਬਰ, ਜਦੋਂ ਵੀ ਆਪਾਂ ਕਿਸੇ ਵੀ ਵਧੀਆ ਰਿਕਾਰਡ ਵਾਲੀ ਕੱਟੀ ਖਰੀਦਣੀ ਹੈ, ਪਹਿਲਾਂ ਤਾਂ ਉਹਦੀ ਮਦਰ ਦੇਖੋ, ਉਹਦੀ ਮਾਂ ਦੇਖੋ ਵੀ ਵਧੀਆ ਰਿਕਾਰਡ ਵਾਲੀ ਹੈਗੀ, ਉਹਦੀ ਮਾਂ ਦਾ ਦੁੱਧ ਦੇਖੋ ਵੀ ਵਧੀਆ ਰਿਕਾਰਡ ਵਾਲੀ ਹੈਗੀ ਹੈ। ਬਾਕੀ ਉਹ ਤੋਂ ਪੁੱਛੋ ਵੀ ਤੂੰ ਡੀ ਐਨ ਏ ਟੈਸਟ ਦੀ ਗਰੰਟੀ ਲੈਂਦਾ ਕੱਟੀ ਦੀ, ਕਿਹੜੇ ਸੀਮਨ ਦੀ ਕੱਟੀ ਹੈ। ਇਹ ਗੱਲ ਦਾ ਆਪਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈਗਾ, ਕਿਉਂਕਿ ਅੱਜ ਕੱਲ੍ਹ ਕੱਟੀਆਂ ਦੇ ਨਾਮ 'ਤੇ ਵੀ ਬਹੁਤ ਜ਼ਿਆਦਾ ਧੋਖੇ ਹੋਈ ਜਾਂਦੇ ਆ। ਦਸ ਕਿੱਲੋ ਵਾਲੀ ਮੱਝ ਦੀ ਕੱਟੀ ਨੂੰ ਲੋਕ ਵੀਹ ਕਿੱਲੋ ਵਾਲੀ ਮੱਝ ਦੀ ਕੱਟੀ ਕਹਿ ਕੇ ਦੇ ਦਿੰਦੇ ਆ। ਤਾਂ ਕਰਕੇ ਆਪਣਾ ਵੀ ਪੈਸਾ ਵੀ ਵੇਸਟ ਨਾ ਜਾਵੇ ਅਤੇ ਆਪਣਾ ਪਸ਼ੂ ਵੀ ਵਧੀਆ ਬਣੇ। ਤਾਂ ਕਰਕੇ ਆਪਾਂ ਨੂੰ ਪੂਰੀ ਗੌਰ ਅਤੇ ਪੂਰੀ ਪਰਖ ਕਰਕੇ ਹੀ ਪਸ਼ੂ ਲੈਣਾ ਚਾਹੀਦਾ ਹੈਗਾ। ਪੂਰਾ ਉਹਦਾ ਮਿਲਕ ਰਿਕਾਰਡ ਦੇਖੋ, ਉਹਦੀ ਮਦਰ ਦੇਖੋ, ਸਾਰਾ ਕੁਛ ਜਾਂਚ ਪਰਖ ਕੇ ਫੇਰ ਲਵੋ ਪਸ਼ੂ। ਪਸ਼ੂ ਪਹਿਲੀ ਗੱਲ ਵਧੀਆ ਰਿਕਾਰਡ ਵਾਲਾ ਕੋਈ ਵੇਚਦਾ ਨਹੀਂ, ਜੇ ਕੋਈ ਵੇਚਦਾ ਤਾਂ ਉਹਨੂੰ ਪੂਰਾ ਪਰਖੋ। ਅਤੇ ਚਲੋ ਧੰਨਵਾਦ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਧੰਨਵਾਦ।
ਹਾਂਜੀ, ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ, ਸ਼ਾਮ ਦੇ ਪੰਜ ਸਵਾ ਪੰਜ ਹੋ ਗਏ ਨੇ ਅਤੇ ਆਪਾਂ ਮੱਝਾਂ ਨੂੰ ਨਮਾ ਕੇ ਨੀਰਾ ਪਾ ਕੇ ਬਾਹਰ ਬੰਨ੍ਹਤਾ ਜੀ ਅਤੇ ਫੋਗਰ ਚਲਾਤੇ ਜੀ, ਕਿਉਂਕਿ ਨਾ ਆਪਣੇ ਨਾ ਅਗਲੀ ਸਾਈਡ ਤੋਂ ਪਸ਼ੂਆਂ ਨੂੰ ਧੁੱਪ ਪੈਂਦੀ ਹੈ, ਤਾਂ ਕਰਕੇ ਆਪਾਂ ਨੂੰ ਫੋਗਰ ਚਲਾਉਣੇ ਪੈਂਦੇ ਆ ਜੀ, ਤਾਂ ਕਿ ਪਸ਼ੂਆਂ ਨੂੰ ਧੁੱਪ ਨਾ ਲੱਗੇ। ਅਤੇ ਹੁਣ ਆਪਣੇ ਕੋਲ ਇਸ ਟਾਈਮ ਤਿੰਨ ਮੱਝਾਂ ਦੁੱਧ ਦਿੰਦੀਆਂ ਨੇ ਜੀ, ਬਾਕੀ ਦੋ ਮੱਝਾਂ ਡਰਾਈ ਨੇ ਜੀ। ਹੌਲੀ ਆਹ ਵੀ ਮੱਝਾਂ ਗੱਭਣਾਂ ਨੇ ਜੀ, ਇਹਨਾਂ ਨੂੰ ਵੀ ਹੁਣ ਆਪਾਂ ਡਰਾਈ ਕਰਾਂਗੇ। ਅਤੇ ਬਸ ਆਪਾਂ ਹੁਣ ਅੱਧਾ ਘੰਟਾ ਹੀ ਨੀਰਾ ਖਾ ਲਿਆ, ਫਿਰ ਆਪਾਂ ਮਿਲਕਿੰਗ ਕਰਾਂਗੇ ਇਹਨਾਂ ਦੀ। ਅਤੇ ਹੁਣ ਆਪਣੇ ਕੋਲ ਟੋਟਲ ਨੌ ਪਸ਼ੂ ਹੈ ਜੀ, ਪੰਜ ਤਾਂ ਮੱਝਾਂ ਨੇ ਜੀ, ਇੱਕ ਝੋਟੀ ਹੈ ਅਤੇ ਤਿੰਨ ਕੱਟੀਆਂ ਨੇ ਜੀ। ਅਤੇ ਬਸ ਹੁਣ ਮਿਲਕਿੰਗ ਕਰਕੇ ਇਹਨਾਂ ਨੂੰ ਦਾਣਾ ਪਾ ਕੇ ਅਤੇ ਫਿਰ ਆਪਾਂ ਮੱਛਰਦਾਨੀ ਨੂੰ ਛੱਡ ਦਾਂਗੇ, ਕਿਉਂਕਿ ਹੁਣ ਮੱਛਰ ਬਹੁਤ ਹੈ ਪਸ਼ੂਆਂ ਨੂੰ, ਤਾਂ ਕਰਕੇ ਮੱਛਰਦਾਨੀ ਆਪਾਂ ਨੂੰ ਟਾਈਮ ਨਾਲ ਹੀ ਛੱਡਣੀ ਪੈਂਦੀ ਹੈ ਜੀ। ਅਤੇ ਆਪਾਂ ਵੀਡੀਓ the we and ਇੱਥੇ ਹੀ ਕਰਦੇ ਹਾਂ, ਅਤੇ ਅਗਲੀ ਵੀਡੀਓ ਆਪਾਂ ਕਿਹੜੇ ਟੋਪਿਕ 'ਤੇ ਬਣਾਈਏ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਵੀਡੀਓ ਨੂੰ ਐਂਡ ਤੱਕ ਵਾਚ ਕਰਨ ਲਈ ਧੰਨਵਾਦ ਜੀ, thank you.